ਇਹ ਸਾਂਝੀਵਾਲਤਾ ਦਾ ਇੱਕ ਬਹੁਤ ਵੱਡਾ ਸਾਗਰ ਹੈ ਬਟਾਲੇ ਦੀ ਧਰਤੀ ਤੇ। ਗੁਰੂ ਸਾਹਿਬ ਜੀ ਦੀ ਬਾਣੀ ਵਿੱਚ ਵੀ ਆਉਂਦਾ, ਮੇਲਾ ਛੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰੇ ਸਿੱਖ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤਰਨਾ ਦਲ ਦੇ ਮੁਖੀ, ਜਿਨ੍ਹਾਂ ਦਾ ਹਰ ਸਾਲ ਸ਼ਹੀਦੀ ਜੋੜ ਮੇਲਾ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਬਟਾਲੇ ਦੀ ਧਰਤੀ ਤੇ। ਸੋ ਇਸ ਵਾਰ ਵੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਮਹਾਰਾਜ ਦੀ ਕਿਰਪਾ ਦੇ ਨਾਲ ਇੱਕੀ ਤਰੀਕ ਨੂੰ ਦਿਨੇ ਭੋਗ ਪੈਣੇ ਨੇ, ਵੀਹ ਤਰੀਕ ਨੂੰ ਅੰਮ੍ਰਿਤ ਸੰਚਾਰ ਹੈ।
ਗਰੀਬ ਨਵਾਜ ਸੇਵਾ ਟਰਸਟ ਵੱਲੋਂ ਜਿਹੜਾ ਕਿ ਹਰ ਸਾਲ ਲਗਾਤਾਰ ਹੀ ਸਮਾਗਮ ਚੱਲਦੇ ਨੇ, ਧਾਰਮਿਕ ਸਮਾਗਮ ਚੱਲਦੇ ਨੇ, ਹੋਰ ਵੀ ਜਿਹੜੇ ਲੋਕਾਂ ਦੀ ਸੇਵਾ ਵਾਸਤੇ ਜਿਹੜੇ ਪ੍ਰੋਗਰਾਮ ਚੱਲਦੇ ਨੇ, ਲੇਕਿਨ ਇੱਕ ਮੁੱਖ ਤੌਰ ਤੇ ਜਿਹੜਾ ਹਰ ਸਾਲ ਇੱਕ ਸਾਲਾਨਾ ਸਮਾਗਮ 'ਚ ਕਰਦੇ ਨੇ ਗੁਰਦੁਆਰਾ ਖੂਹ ਸਾਹਿਬ, ਜਿਹੜਾ ਕਿ ਇਤਿਹਾਸਿਕ ਇਹ ਸਥਾਨ ਹੈ ਬਟਾਲੇ ਦਾ, ਉਸ ਸਮਾਗਮ ਦੇ ਬਾਰੇ ਹੀ ਗੱਲ ਕਰਦੇ ਹਾਂ ਬਾਬਾ ਜੀ ਨਾਲ, ਬਾਬਾ ਜੀ ਹਰਜੀਤ ਸਿੰਘ ਜੀ ਨਾਲ। ਬਾਬਾ ਜੀ, ਇਹ ਸਮਾਗਮ ਦੇ ਬਾਰੇ ਪਹਿਲੇ ਥੋੜ੍ਹਾ ਜਿਹਾ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਮਾਤਾ ਸਾਹਿਬ ਕੌਰ ਜੀ ਤੇ ਧੰਨ ਜਗਤ ਮਾਤਾ ਮਾਤਾ ਸੁਲੱਖਣੀ ਜੀ ਤੇ ਧੰਨ ਗੁਰੂ ਨਾਨਕ ਸਾਹਿਬ, ਜਿਨ੍ਹਾਂ ਦੀ ਸ਼ਰਨ ਚਰਨ ਛੋਹ ਧਰਤੀ ਹੈ batala ਸ਼ਹਿਰ। ਧੰਨ ਬਾਬਾ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਲਖਤ ਜਿਗਰ ਬਟਾਲੇ ਦੀ ਧਰਤੀ ਤੇ ਵਿਆਹੁਣ ਵਾਸਤੇ ਆਏ ਨੇ। ਗੁਰੂ ਨਾਨਕ ਸਾਹਿਬ ਆਏ ਨੇ, ਬਾਬਾ ਗੁਰਦਿੱਤਾ ਜੀ ਆਏ ਨੇ, ਬਾਬਾ ਬੁੱਢਾ ਸਾਹਿਬ ਵੀ ਬਟਾਲੇ 'ਚ ਵਿਆਹੁਣ ਆਏ ਨੇ ਤੇ ਬਾਬਾ ਲਖਮੀ ਦਾਸ ਬਾਬਾ ਨਾਨਕ ਜੀ ਦੇ ਪੁੱਤਰ ਵੀ ਬਟਾਲੇ 'ਚ ਵਿਆਹੁਣ ਆਏ ਨੇ। ਬੜੀ ਇੱਕ ਸਾਡੀ ਇਹ ਮਹਾਨ ਇਤਿਹਾਸਕ ਧਰਤੀ ਹੈ ਤੇ ਸਿੱਖ ਰਾਜ ਦੇ ਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵੀ ਇੱਥੇ ਵਿਆਹੁਣ ਆਏ ਨੇ। ਸੋ ਹਿੰਦੂ ਤੀਰਥ ਬੜਾ ਵੱਡਾ ਹੈ, ਸ਼ਿਵ ਜੀ ਭਗਵਾਨ ਕਾਰਤਿਕ ਨੇ ਪਰਿਕਰਮਾ ਕੀਤੀਆਂ। ਇਹ ਸਾਂਝੀਵਾਲਤਾ ਦਾ ਇੱਕ ਬਹੁਤ ਵੱਡਾ ਸਾਗਰ ਹੈ ਬਟਾਲੇ ਦੀ ਧਰਤੀ ਤੇ। ਗੁਰੂ ਸਾਹਿਬ ਜੀ ਦੀ ਬਾਣੀ ਵਿੱਚ ਵੀ ਆਉਂਦਾ, ਮੇਲਾ ਛੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰੇ ਸਿੱਖ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤਰਨਾ ਦਲ ਦੇ ਮੁਖੀ, ਜਿਨ੍ਹਾਂ ਦਾ ਹਰ ਸਾਲ ਸ਼ਹੀਦੀ ਜੋੜ ਮੇਲਾ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਬਟਾਲੇ ਦੀ ਧਰਤੀ ਤੇ। ਗਰੀਬ ਨਵਾਜ ਚੈਰੀਟੇਬਲ ਟਰਸਟ ਉਮਰਪੁਰਾ batala, ਅਚਲੀ ਗੇਟ, ਗੁਰਦੁਆਰਾ ਖੂਹ ਸਾਹਿਬ, ਦਲ ਨਿਹੰਗ ਸਿੰਘਾਂ। ਸੋ ਇਸ ਵਾਰ ਵੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਮਹਾਰਾਜ ਦੀ ਕਿਰਪਾ ਦੇ ਨਾਲ ਇੱਕੀ ਤਰੀਕ ਨੂੰ ਦਿਨੇ ਭੋਗ ਪੈਣੇ ਨੇ, ਵੀਹ ਤਰੀਕ ਨੂੰ ਅੰਮ੍ਰਿਤ ਸੰਚਾਰ ਹੈ। ਵੀਹ ਤਰੀਕ ਨੂੰ ਪੰਜ ਪਿਆਰੇ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਉਣੇ ਨੇ, ਕਕਾਰਾਂ ਦੀ ਫ੍ਰੀ ਸੇਵਾ ਕੀਤੀ ਜਾਣੀ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਗਿਆਰਾਂ ਕੁ ਵਜੇ ਅੰਮ੍ਰਿਤ ਸੰਚਾਰ ਵੀਹ ਤਰੀਕ ਨੂੰ ਤਿਆਰ ਹੋਵੇਗਾ, ਸੇਵਾ ਹੋਵੇਗੀ ਤੇ ਇੱਕੀ ਤਰੀਕ ਨੂੰ ਦਿਨੇ ਅਖੰਡ ਪਾਠਾਂ ਦੀ ਲੜੀ ਦੇ ਭੋਗ ਪੈਣਗੇ ਤੇ ਨਾਲ ਹੀ ਮਹਾਨ ਢਾਡੀ ਰਾਗੀ ਸਿੰਘਾਂ ਨੇ ਕੀਰਤਨ ਦਰਬਾਰ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਾ ਤੇ ਰਾਤ ਦਾ ਮਹਾਨ ਕੀਰਤਨ ਦਰਬਾਰ ਆ ਜਿਹਦੇ ਵਿੱਚ ਭਾਈ ਜਬਰਤੋੜ ਸਿੰਘ ਜੀ ਸ੍ਰੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਗਿਆਨੀ ਸੁਖਦੇਵ ਸਿੰਘ ਜੀ ਡੱਲਾ ਆ ਰਹੇ ਨੇ, ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜਵੱਦੀ ਕਲਾਂ ਵਾਲੇ, ਹੋਰ ਵੀ ਰਾਗੀ ਢਾਡੀ ਬੜੇ ਚੜ੍ਹਦੀ ਕਲਾ ਦੇ ਰਾਤ ਦੇ ਸ਼ਾਮ ਦੇ ਛੇ ਵਜੇ ਤੋਂ ਲੈ ਕੇ ਤੇ ਦਸ ਵਜੇ ਤੱਕ ਕੀਰਤਨ ਦਰਬਾਰ ਹੋਵੇਗਾ। ਬਾਈ ਤਰੀਕ ਨੂੰ ਲੋੜਵੰਦ ਬੱਚਿਆਂ ਦੇ ਆਨੰਦ ਕਾਰਜ ਮਹਾਂਪੁਰਸ਼ ਛਿਆਨਵੇਂ ਕਰੋੜੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਦਲ ਬਾਬਾ ਬੁੱਢਾ ਆਪਣੇ ਬੁੱਢਾ ਦਲ ਵਾਲੇ ਮਹਾਂਪੁਰਸ਼ ਪਹੁੰਚ ਰਹੇ ਨੇ। ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮੁਖੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਤਰਨਾ ਦਲ ਮਿਸ਼ਲ ਸ਼ਹੀਦਾਂ ਬਾਬਾ ਜੋਗਾ ਸਿੰਘ ਸਾਹਿਬ ਜੀ, ਨਾਨਕਸਰ ਸੰਪਰਦਾ ਨਿਰਮਲੇ ਉਦਾਸੀ ਕਾਰ ਸੇਵਾ ਵਾਲੇ ਸਾਰੇ ਮਹਾਂਪੁਰਸ਼ ਬਾਈ ਤਰੀਕ ਨੂੰ ਦਰਸ਼ਨ ਦੇ ਰਹੇ ਨੇ। ਭਾਈ ਮਹਿੰਦਰਜੀਤ ਸਿੰਘ ਜੀ ਰਾਗੀ ਦਿੱਲੀ ਵਾਲੇ ਵੀ ਪਹੁੰਚ ਰਹੇ ਨੇ, ਹੋਰ ਵੀ ਢਾਡੀ ਰਾਗੀ ਸਿੰਘ ਪਹੁੰਚ ਰਹੇ ਨੇ। ਲੋੜਵੰਦ ਬੱਚਿਆਂ ਦੇ ਆਨੰਦ ਕਾਰਜ, ਲੋੜੀਂਦਾ ਸਮਾਨ ਜੋ ਘਰ ਵਾਸਤੇ ਵਰਤੋਂ ਦਾ ਸਮਾਨ ਹੁੰਦਾ ਹੈ, ਸਾਰੇ ਬੈੱਡ ਪੇਟੀਆਂ ਆਦਿ ਜੋ ਵੀ ਘਰ ਦੇ ਵਿੱਚ ਧੀਆਂ ਨੂੰ ਜ਼ਰੂਰਤ ਹੁੰਦੀ ਸਮਾਨ ਦੀ ਉਹ ਦਿੱਤਾ ਜਾਣਾ। ਸਾਲ 'ਚ ਦੋ ਵਾਰੀ ਵਿਆਹ ਕੀਤੇ ਜਾਂਦੇ ਨੇ। ਅਸੀਂ ਚਾਹੁੰਦੇ ਹਾਂ ਕਿ ਇਹ ਨਹੀਂ ਕਿ ਇਕੱਲਾ ਪ੍ਰਸ਼ਾਦਾ ਛਕਾਓ ਤੇ ਕੀਰਤਨ ਸੁਣਾਓ ਤੇ ਘਰਾਂ ਨੂੰ ਭੇਜ ਦਿਓ, ਕਿਸੇ ਗਰੀਬ ਦਾ ਕੁਝ ਭਲਾ ਹੋ ਸਕੇ ਉਹਦੇ ਵਿੱਚ ਇਹੀ ਹੈ ਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਧੀਆਂ ਦੇ ਵਿਆਹ ਕੀਤੇ ਜਾਣ, ਕਿਸੇ ਨੂੰ ਇਹ ਮਹਾਰਾਜ ਜੀ ਆਪਣੇ ਘਰ ਵਿੱਚੋਂ ਪਿਆਰ ਦੇ ਕੇ ਭੇਜਣਾ।
ਬਾਬਾ ਜੀ, ਅੱਜ ਸ਼ਾਇਦ ਇਹ ਮੁੱਖ ਲੋੜ ਵੀ ਹੈ ਕਿਤੇ ਨਾ ਕਿਤੇ ਕਿ ਆਪਾਂ ਇਹ ਕਾਰਜ ਕਰੀਏ ਕਿ ਗਰੀਬਾਂ ਦੇ ਜਿਵੇਂ ਲੋੜਵੰਦ, ਮੈਂ ਗਰੀਬ ਨਹੀਂ ਵਰਡ ਕਹੂੰਗਾ, ਲੋੜਵੰਦਾਂ ਦੇ ਸ਼ਾਇਦ ਕਿਤੇ ਇਹ ਲੋੜਾਂ ਪੂਰੀਆਂ ਹੋ ਸਕਣ।
ਜੀ
ਕਈ ਐਸੇ ਵੀ ਪਰਿਵਾਰ ਆ ਕਿ ਜਿਹੜੇ ਘਰੋਂ ਇੱਕ ਸ਼ਰਮ ਦੇ ਮਾਰੇ ਸਾਹਮਣੇ ਹੀ ਨਹੀਂ ਆਉਂਦੇ ਸ਼ਾਇਦ।
ਬਿਲਕੁਲ, ਇਹ ਲੋੜਵੰਦ ਪਰਿਵਾਰ ਜਿਹੜੇ ਆ ਨਾ, ਹੁਣ ਵੇਖੋ ਹੁੰਦਾ ਪਤਾ ਕੀ ਹੈ, ਭਾਵੇਂ ਕਿਸੇ ਦੇ ਕੋਲ ਮਾਇਆ ਘੱਟ ਆ ਤੇ ਭਾਵੇਂ ਬਹੁਤੀ ਹੈ, ਤੇ ਉਹ ਪਤਾ ਨਹੀਂ ਹੁੰਦਾ ਕਦੋਂ ਖਜ਼ਾਨਾ ਖਾਲੀ ਹੋ ਜਾਵੇ। ਅੱਜ ਕੱਲ੍ਹ ਤਾਂ ਬਿਮਾਰੀ ਹਰ ਇੱਕ ਦੇ ਘਰ 'ਚ ਬੈਠੀ ਹੋਈ ਹੈ, ਕਿਸੇ ਦੀ ਤੇ ਰੋਟੀ ਮਸਾਂ ਪੱਕ ਰਹੀ ਹੈ, ਕਿਸੇ ਦੀ ਦਵਾਈ ਮਸੀ ਆ ਰਹੀ ਹੈ, ਉਹਨੇ ਧੀ ਦਾ ਵਿਆਹ ਕਿੱਥੋਂ ਕਰਨਾ। ਕਹਿਣ ਤੋਂ ਭਾਵ ਹੈ ਵੀ ਜਿਹੜਾ ਲੋੜਵੰਦ ਪਰਿਵਾਰ ਹੈ ਨਾ, ਉਹਨੂੰ ਇੱਕ ਸੰਸਥਾਵਾਂ ਹੀ ਸਪੋਰਟ ਕਰ ਰਹੀਆਂ ਨੇ। ਹਾਂਜੀ, ਹਾਲਾਂਕਿ ਸਰਕਾਰਾਂ ਦਾ ਵੀ ਕੰਮ ਹੈ, ਤੇ ਇਹ ਤੇ ਗੁਰੂ ਨਾਨਕ ਸਾਹਿਬ ਯਾਰ ਗਰੀਬਾਂ ਦਾ ਆ। ਇਸ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਹੈ ਨਾ, ਕੰਠ ਲਾਏ ਅਵਗਣ ਸਭ ਮਿਟੇ ਦਿਆਲ ਪੁਰਖ ਬਖਸ਼ਾਂਦੇ। ਗੁਰੂ ਨਾਨਕ ਦਾ ਘਰ ਆ, ਇੱਥੇ ਤਾਂ ਹਰ ਇੱਕ ਨੇ ਆਉਣਾ। ਤੇ ਬਾਬਾ ਵਿਆਹੁਣ ਵਾਸਤੇ ਆਇਆ ਤੇ ਉਹਨੇ ਵਿਆਹ ਦੇ ਬੂਟੇ ਲਾਏ ਨੇ। ਗ੍ਰਸਤ ਸਭ ਤੋਂ ਵੱਡਾ ਤਪ ਹੈ, ਤਪੀਸਰ ਹੈ, ਇਹ ਇਹਦੇ ਵਿੱਚ ਹੀ ਬਖਸ਼ਿਸ਼ਾਂ ਨੇ। ਪਰ ਮੈਂ ਕਹਿੰਦਾ ਕਿ ਇਹ ਸਾਡੇ ਕਰਮਾਂ ਦੇ ਵਿੱਚ ਧੀਆਂ ਲਿਖੀਆਂ ਸੀਗੀਆਂ, ਇਹ ਧੀਆਂ ਹੀ ਮੇਰੀਆਂ ਨੇ, ਜਵਾਈ ਮੇਰੇ ਬਣਨੇ ਨੇ, ਕਿਉਂਕਿ ਇਹ ਤੇ ਕਿਸੇ ਦੇ ਘਰ ਗਰੀਬੀ ਨਹੀਂ ਹੈ। ਇਹ ਤੇ ਮੈਨੂੰ ਮਹਾਰਾਜ ਨੇ ਵੱਡਾ ਮੌਕਾ ਦਿੱਤਾ। ਇੰਗਲੈਂਡ ਦੀਆਂ, ਅਮਰੀਕਾ ਦੀਆਂ ਸੰਗਤਾਂ, ਇਹ ਬਟਾਲੇ ਦੀਆਂ, ਪੰਜਾਬ ਦੀਆਂ, ਦਿੱਲੀ ਦੀਆਂ ਸੰਗਤਾਂ ਜਿਹੜੀਆਂ ਆ ਕੇ ਸੇਵਾਵਾਂ ਕਰਦੀਆਂ ਨੇ, ਤੁਸੀਂ ਸੇਵਾ ਕਰ ਰਹੇ ਹੋ। ਇਹ ਘਰ ਘਰ 'ਚ ਜਿਹੜਾ ਸੁਨੇਹਾ ਪਹੁੰਚਾਉਣਾ ਨੇ ਵੀ ਸੇਵਾ ਆ, ਇਹ ਵੀ ਧੀਆਂ ਦੇ ਵਿਆਹਾਂ ਵਾਸਤੇ ਯੋਗਦਾਨ। ਮੈਂ ਬਟਾਲੇ ਵਾਲੇ ਨੂੰ ਕਹਾਂਗਾ ਕੋਈ ਭਾਂਡੇ ਲੈ ਕੇ ਆ ਜਾਇਆ ਕਰੋ, ਕੋਈ ਬਿਸਤਰਾ ਲੈ ਕੇ, ਕੋਈ ਸਿਰਹਾਣਾ ਲੈ ਕੇ ਆ ਜਾਇਆ ਕਰੋ। ਚਿੜੀ ਨੂੰ ਪੁੱਛਿਆ ਵੀ ਐਡੇ ਵੱਡੇ ਜੰਗਲ ਨੂੰ ਅੱਗ ਲੱਗ ਗਈ ਤੇ ਤੇਰੀ ਚੁੰਝ ਦੇ ਪਾਣੀ ਨਾਲ ਅੱਗ ਬੁੱਝ ਜੇਗੀ? ਕਹਿੰਦੀ ਪਤਾ ਮੈਨੂੰ ਵੀ ਆ, ਅੱਗ ਨਹੀਂ ਬੁੱਝਣੀ, ਪਰ ਬੁਝਾਉਣ ਵਾਲਿਆਂ ਵਿੱਚ ਮੇਰਾ ਨਾਮ ਜ਼ਰੂਰ ਆਵੇਗਾ। ਬੁਝਾਉਣ ਵਾਲਿਆਂ ਦੇ ਵਿੱਚ ਮੇਰਾ ਨਾਮ, ਭਾਵੇਂ ਕੋਈ ਸਿਰਹਾਣੇ ਦਾ ਛਾਟ ਹੀ ਇੱਕ ਚਮਚਾ ਹੀ ਲੈ ਕੇ ਆ ਜਾਇਆ ਕਰੋ। ਪਤਾ ਲੱਗਿਆ ਸਮੇਤ ਜਾਗਾ ਬਟਾਲੇ 'ਚ ਚੱਲਦਾ ਸਾਲ 'ਚ ਦੋ ਵਾਰੀ। ਇਸ ਤੋਂ ਵੱਡੀ ਬਖਸ਼ਿਸ਼ ਕਿਹੜੀ ਚਾਹੀਦੀ? ਬਟਾਲੇ 'ਚ ਬਾਬਾ ਹੀ ਵਿਆਹੁਣ ਆ ਗਿਆ, ਕੱਲ ਤਾਰਨ ਗੁਰੂ ਨਾਨਕ ਆਇਆ।
ਬਿਲਕੁਲ ਬਿਲਕੁਲ
ਉਹ ਰਹਿਬਰ ਹੈ ਸਿੱਖਾਂ ਦਾ ਤੇ ਸਭ ਦਾ ਸਾਂਝਾ ਹੈ, ਉਹ ਸਭ ਦਾ ਸਾਂਝਾ, ਹਿੰਦੂ ਦਾ, ਮੁਸਲਮਾਨ ਦਾ, ਈਸਾਈ ਦਾ, ਸਭ ਦਾ ਸਾਂਝਾ। ਚਾਰ ਦਰਵਾਜ਼ੇ ਹਰਿਮੰਦਰ ਸਾਹਿਬ ਦੇ, ਇੱਕ ਦਰਵਾਜ਼ਾ ਉਹ ਹੈ, ਕੋਈ ਨਾ ਦਿਸੈ ਬਾਹਰਾ ਜੀ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ।
ਬਾਬਾ ਜੀ, ਅੱਜ ਤੁਸੀਂ ਸਮਾਗਮ ਜਿਹੜਾ ਕਰਾ ਰਹੇ ਹੋ, ਕਿੰਨੇ ਸਾਲ ਹੋ ਗਏ ਲਗਾਤਾਰ, ਕਿੰਨਵਾਂ ਇਸ, ਕਿੰਨੇ ਕਿੰਨੀਆਂ ਧੀਆਂ ਹੋਣਗੀਆਂ, ਜਦ ਗਿਣਤੀ ਇਹਦੀ ਕਰਨੀ ਵੀ ਔਖੀ ਹੋਊਗੀ ਸ਼ਾਇਦ।
ਇਹ ਵੱਡੇ ਵੱਡੇ ਬਾਬਾ ਜੀ ਜਥੇਦਾਰ ਮਹਾਂਕਾਲ ਬਾਬਾ ਵਜ਼ੀਰ ਸਿੰਘ ਸਾਹਿਬ ਜੀ ਸੱਚਖੰਡ ਵਾਸੀ, ਮੇਰੇ ਜੰਮਣ ਤੋਂ ਪਹਿਲਾਂ ਵੀ ਉਹ ਕੰਮ ਕਰਦੇ ਸੀ, ਸੇਵਾ ਕਰਦੇ ਸੀ। ਉਹਨਾਂ ਤੇ ਹਾਥੀਆਂ ਦਾ ਨਗਰ ਕੀਰਤਨ ਕੱਢੇ। ਅੱਜ ਤਾਂ ਦਲਾਂ ਪੰਥਾਂ 'ਚ ਹੁਣ ਹਾਥੀ ਹੋ ਰਹੇ ਆ ਨਾ, ਬਾਬਾ ਜੀ ਪਹਿਲਾਂ ਹਾਥੀਆਂ ਦਾ ਨਗਰ ਕੀਰਤਨ ਕੱਢਦੇ ਸੀ। ਇੱਦਾਂ ਹੀ ਲੋੜਵੰਦ ਬੱਚਿਆਂ ਦੇ, ਜਦੋਂ ਉਹਨਾਂ ਦਾ ਵਿਆਹ ਨਹੀਂ ਸੀ ਹੋਇਆ, ਉਹ ਲੋਕਾਂ ਦੇ ਬੱਚਿਆਂ ਦੇ ਵਿਆਹ ਕਰ ਦਿੰਦੇ ਸੀ। ਇਹਦੀ ਗਿਣਤੀ ਕੋਈ ਨਹੀਂ ਹੈ। ਧੰਨ ਧੰਨ ਮਹਾਰਾਜ ਕਿਲੇ ਵਾਲੇ ਬਾਬਾ ਹਰਨਾਮ ਸਿੰਘ ਮਹਾਰਾਜ, ਜਿਨ੍ਹਾਂ ਦੀ ਬਖਸ਼ਿਸ਼ ਪਿਤਾ ਜੀ ਤੇ ਹੋਈ, ਉਹਨਾਂ ਨੇ ਕਿਰਪਾ ਕੀਤੀ। ਬਾਬਾ ਗੁਰਦਿੱਤ ਸਿੰਘ ਜੀ ਮਹਿਤਾ ਚੌਂਕ ਵਾਲੇ ਕੋਲ ਪਿਤਾ ਜੀ ਨੂੰ ਤੋਰਿਆ, ਉੱਥੋਂ ਬਖਸ਼ਿਸ਼ਾਂ ਕੀਰਤਨ ਦੀਆਂ ਸਹਿਬਰਾਂ ਲੱਗੀਆਂ, ਸਾਡੀ ਝੋਲੀ 'ਚ ਦਾਤ ਪਈ ਹੈ ਤੇ ਬਾਬਾ ਜੀ ਦੇ ਕੋਲ ਸਾਰੀ ਸਿੱਖਿਆ ਲਈ। ਇਹ ਬਾਬਾ ਜੀ ਦੀ ਬਦੌਲਤ ਸਾਰਾ ਕੁਝ ਚੱਲ ਰਿਹਾ, ਇਹਦੀ ਗਿਣਤੀ ਕੋਈ ਨਹੀਂ ਹੈ।
ਜਦੋਂ ਧੀ ਜਵਾਈਆਂ ਆਉਂਦੇ ਆ, ਜਦੋਂ ਇਹ ਸਮਾਗਮ ਹੁੰਦੇ, ਉਹ ਉਹ ਵੀ ਆਉਂਦੇ ਹੋਣਗੇ ਜਿਹੜੇ ਵਿਆਹੇ, ਉਹ ਉਹ ਕਿੱਦਾਂ ਦਾ ਮਹਿਸੂਸ ਹੁੰਦਾ ਪਰਿਵਾਰ ਜਦੋਂ ਮਿਲ?
ਮੈਂ ਕਹਿੰਦਾ ਜੀ ਉਹ ਜਦੋਂ ਆਉਂਦੇ ਆ ਨਾ, ਮੇਰੇ ਗਲ ਲੱਗਦੀਆਂ ਕੁੜੀਆਂ ਤੇ ਕਈ ਬੱਚੇ ਲੈ ਕੇ ਆਉਂਦੇ, ਫਿਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਹੁੰਦੀ ਹੈ। ਇੰਨਾ ਸਕੂਨ। ਇੱਕ ਮਹਾਂਪੁਰਸ਼ ਨੇ ਬਾਬਾ ਹਰੀ ਸਿੰਘ ਜੀ ਨਾਨਕਸਰ, ਲੰਬੇ, ਜੋ ਤੁਸੀਂ ਮੀਡੀਆ 'ਚ ਦੇਖੇ ਨੇ, ਬਹੁਤ ਲੰਬੇ ਨੇ, ਉਹ ਮੇਰੇ ਨਾਲ ਪਿਆਰ ਹੀ ਤਾਂ ਕਰਨ ਲੱਗ ਪਏ।
ਜੀ ਜੀ ਜੀ
ਕਹਿੰਦੇ ਜਦੋਂ ਇੱਕ ਲਫ਼ਜ਼ ਸੁਣਿਆ ਸੀ ਨਾ, ਇਹ ਧੀਆਂ ਕਿਸੇ ਦੇ ਨੇ, ਮੇਰੇ ਜਵਾਈਆਂ ਤੇ ਮੇਰੇ ਮੇਰੇ ਜਵਾਈ ਤੇ ਮੇਰੀਆਂ ਧੀਆਂ। ਤੁਹਾਡੇ ਵੀਰ ਨੂੰ ਅਮਰੀਕਾ ਦੀ ਜਿਹੜੀ ਸਪਲੀਮੈਂਟ ਆ ਨਾ, ਆਪਣੇ ਪਾਰਲੀਮੈਂਟ ਆ, ਉਹਨਾਂ ਨੇ ਅਵਾਰਡ ਦਿੱਤਾ ਮੈਨੂੰ ਇੱਕ ਹਜ਼ਾਰ ਇਕੱਤੀ ਕੁੜੀਆਂ ਦੇ ਵਿਆਹ ਦਾ, ਤੇ ਤੁਸੀਂ ਆਹ ਜਿਹੜਾ ਲਫ਼ਜ਼ ਬੋਲਿਆ ਸੀ, ਮੇਰੀਆਂ ਧੀਆਂ ਮੇਰੇ ਜਵਾਈ, ਅਵਾਰਡ ਦਿੱਤਾ ਮੈਨੂੰ।
ਇੱਕ ਦਿਲ ਨੂੰ ਸਕੂਨ ਜਿਹਾ ਪਹੁੰਚਦਾ।
ਮੈਂ ਕਹਿੰਦਾ ਕਿ ਆਨੰਦ ਆਉਂਦਾ। ਤੁਸੀਂ ਯਕੀਨ ਕਰੋਗੇ, ਮੈਂ ਪੈਸੇ ਪੂਸੇ ਨਹੀਂ ਇਕੱਠੇ ਕਰਦਾ, ਮੈਨੂੰ ਇੰਨਾ ਵਿਸ਼ਵਾਸ ਐਂ ਲੱਗਦਾ ਵੀ ਗੁਰੂ ਨਾਨਕ ਸਾਹਿਬ ਲੈ ਕੇ ਖਲੋਤਾ ਤੇ ਉਹਨੇ ਕਰਨਾ, ਐਂ ਕਰੀਦਾ ਤੇ ਐਂ ਜਾਂਦੇ। ਕਿਸੇ ਨੂੰ ਨਾ ਬਾਬਾ ਪਤਾ ਨਹੀਂ ਕਿੰਨੇ ਇਕੱਠੇ ਕਰਕੇ ਲਿਆਉਂਦਾ, ਕੁਛ ਨਹੀਂ ਪਤਾ। ਵਿਸ਼- ਵਿਸ਼ਵਾਸ ਆ ਗੁਰੂ ਨਾਨਕ ਦੇਵ, ਕਹਿੰਦਾ ਖੀਸਾ ਮੇਰਾ ਹੱਥ ਤੇਰਾ। ਕੱਲਾ ਬਾਬਾ ਨਿਧਾਨ ਸਿੰਘ ਨੂੰ, ਸਿੱਖਾਂ ਨੂੰ ਵਰਦਾਨ ਹੈ ਗੁਰੂ ਬਾਜਾਂ ਵਾਲੇ ਦਾ। ਜਿੰਨੀਆਂ ਮਰਜ਼ੀ ਸ਼ਤਾਬਦੀਆਂ ਮਨਾ ਲਈਏ, ਜੇ ਅਸੀਂ ਗਰੀਬਾਂ ਦੇ ਘਰ ਦਾ ਛੱਤਾਂ ਨਹੀਂ ਨਾ ਪਾ ਸਕੇ, ਤੇ ਬਾਬੇ ਨੇ ਰ- ਸਾਡੇ ਨਾਲ ਰੁੱਸੇ ਰਹਿਣਾ। ਉਹਨੇ ਕਹਿਣਾ ਨਹੀਂ, ਆਹ ਕਿੰਨੇ ਗਰੀਬ ਨੇ, ਕੋਈ ਦਿਹਾੜੀ ਹੈ, ਕੋਈ ਦਿਹਾੜੀਦਾਰ। ਮੈਂ ਸਭ ਕਹਿੰਦਾ ਆ ਜਾ ਕਰੋ, ਕਰੋ ਕੰਮ, ਸੇਵਾ ਕਰੋ। ਸ਼ਾਮ ਨੂੰ ਜਦੋਂ ਲੈ ਕੇ ਜਾਂਦੇ ਖੁਸ਼ੀ ਹੁੰਦੀ ਹੈ ਯਾਰ ਕਿ ਆਪਣੇ ਘਰ ਦਾ ਚੁੱਲ੍ਹਾ ਬਾਲਣਗੇ ਜਾ ਕੇ। ਕਈ ਐਸੇ ਵੀ ਨੇ ਜਿਨ੍ਹਾਂ ਦੇ ਕਿੰਨੀਆਂ ਕਿੰਨੀਆਂ ਧੀਆਂ ਛੋਟੀਆਂ, ਤੇ ਉਹਨਾਂ ਉਹਨਾਂ ਵਾਸਤੇ ਇਹ ਮਨ 'ਚ ਸੋਚ ਲਿਆ ਕਿ ਇਹ ਆਪਣੇ ਵਿਆਹ ਖੁਦ ਆਪ ਕਰਨ, ਇਹੋ ਜਿਹਾ ਕਾਰਜ ਕਰਦੀ ਹੈ। ਚਾਰ ਸੌ ਤੋਂ ਵੱਧ ਢਾਡੀ ਰਾਗੀ ਜਿਨ੍ਹਾਂ ਦੇ ਘਰ ਦੇ ਚੁੱਲ੍ਹੇ ਬੰਦ ਸੀ, ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੀ ਇੰਗਲੈਂਡ ਦੀ ਸੰਸਥਾ ਦਾਸਾਂ ਦੀ, ਜਿਹਦਾ ਨਾਮ ਸਿੱਖ ਹੈਰੀਟੇਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਦੇ ਥਰੂ ਵੀਜ਼ੇ ਲਵਾ ਕੇ ਭੇਜੀਦਾ।
ਜੀ
ਅੱਧੇ ਤੇ ਰਾਗੀ ਪ੍ਰਚਾਰਕ ਆ, ਪਿੱਛੇ ਖਲੋਤਾ ਢਾਡੀ ਸਿੰਘ, ਇੱਥੇ ਮਿੱਟੀ ਇਹਨਾਂ ਨੇ ਪਵਾਈ ਇਹਨਾਂ ਦੇ ਜਥੇ ਨੇ।
ਇਹਨਾਂ ਦੇ ਪਤਾ ਨਹੀਂ ਕਿੰਨੇ ਵਾਰੀ ਸਪਾਂਸਰਾਂ ਗਈਆਂ ਨੇ। ਹੁਣ ਵੀ ਤੁਹਾਡੇ ਸਾਹਮਣੇ ਗੱਲ ਕਰ, ਮੈਂ ਟਰੈਕਟਰ ਫੇਰਿਆ ਕੱਲ੍ਹ ਆ ਕੇ, ਹੁਣ ਵੀ ਗੱਲ ਇਹ ਕਰ ਰਹੇ ਨਾ।
ਹਾਂਜੀ, ਬਿਲਕੁਲ ਬਿਲਕੁਲ।
ਇੱਥੇ ਤੁਸੀਂ ਦੇਖੋਗੇ ਨਾ ਵੀਹ ਇੱਕੀ ਬਾਈ ਨੂੰ ਢਾਡੀ ਰਾਗੀ ਦੇਖੋ ਜਿਹੜੇ ਸੇਵਾ ਕਰਦੇ ਹੋਣਗੇ ਇੱਥੇ। ਬਸ ਇਹ ਗੁਰੂ ਨਾਨਕ ਹੀ ਇਹਨਾਂ ਦਾ ਯਾਰ ਆ। ਮੈਂ ਕੱਲ੍ਹ ਪਰਸੋਂ ਗੱਲ ਕਰ ਰਿਹਾ ਸੀਗਾ ਭਈ ਪਾਠੀ ਸਿੰਘਾਂ ਵਾਸਤੇ, ਕਹਿੰਦੇ ਜੀ ਪਾਠੀ ਬੜੇ ਘੱਟ ਮਿਲ ਰਹੇ ਆ, ਪਾਠ ਹਜੇ ਵੱਧ ਰੱਖਣੇ ਸੀਗੇ। ਕਹਿੰਦੇ ਪਾਠੀ ਹੈ ਹੀ ਨਹੀਂ ਹੈ। ਕਿੱਡੀ ਵੱਡੀ ਤਰਾਸਦੀ ਹੋ ਗਈ ਆ, ਪਾਠੀ ਹੈ ਨਹੀਂ ਬਾਬਾ ਜੀ, ਪਾਠੀ ਹੈ ਨਹੀਂ।
ਤਰਾਸਦੀ ਹੈ।
ਮੈਂ ਤੁਹਾਡੇ ਮੀਡੀਆ ਰਾਹੀਂ ਗੱਲ ਕਹਿਣਾ ਕਿ ਸਿੱਖੋ ਸਾਂਭ ਲਿਓ, ਨਹੀਂ ਤੇ ਪਾਠੀ ਨਹੀਂ ਲੱਭਣੇ। ਤੁਸੀਂ ਸੁਖਮਨੀ ਸਾਹਿਬ ਤੱਕ ਰਹਿ ਗਏ, ਮੁੜ ਕੇ ਤੁਸੀਂ ਜਪਜੀ ਸਾਹਿਬ ਹੀ ਪੜ੍ਹਿਆ ਕਰਨਾ, ਮੁੜ ਕੇ ਤੁਸੀਂ ਜਪਜੀ ਸਾਹਿਬ ਤੋਂ ਜਾਂਦੇ ਮੂਲ ਮੰਤਰ, ਮੁੜ ਕੇ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ ਕਰਦੇ ਕਰਨਾ।
ਬਿਲਕੁਲ।
ਐਡਾ ਵੱਡਾ ਨੁਕਸਾਨ ਹੋ ਗਿਆ ਤੁਹਾਡਾ। ਕਲਾਕਾਰਾਂ ਨੂੰ ਭਰਤਾ ਤੇ ਰਾਗੀ ਢਾਡੀ ਦੇ ਕਛਹਿਰੇ ਪਾਟੇ ਹੁੰਦੇ ਆ।
ਮੈਨੂੰ ਲੱਗਦਾ ਅੱਜ ਇਹ ਇਹ ਚੀਜ਼ ਤਰਾਸਦੀ ਹੈ ਸ਼ਾਇਦ ਕਿਤੇ।
ਤਰਾਸਦੀ ਆ। ਅਸੀਂ ਕਈ ਕਈ ਗ੍ਰੰਥੀ ਸਿੰਘਾਂ ਦੇ ਬੱਚਿਆਂ ਦੇ ਵਿਆਹ ਕਰਦੇ ਆ, ਉਦੋਂ ਦੁੱਖ ਵੀ ਹੁੰਦਾ, ਦੁੱਖ ਹੁੰਦਾ ਆ। ਦਲੇਰ ਮਹਿੰਦੀ ਕਿਹਨੇ ਬਣਾਇਆ? ਸਰਦੂਲ ਸਿਕੰਦਰ ਕਿਹਨੇ ਬਣਾਇਆ? ਜਿਹੜਾ ਦੁਰਗਾ ਰੰਗੀਲਾ ਕਿਹਨੇ ਬਣਾਤਾ? ਉਹ ਵੀ ਰਾਗੀ ਢਾਡੀ ਸੀਗੇ। ਅੱਜ ਇਹੋ ਜਿਹੇ ਇੱਕ ਰਾਗੀ ਸਿੰਘ ਦਾ ਐਕਸੀਡੈਂਟ ਹੋਇਆ, ਉਹਦਾ ਆਪਰੇਸ਼ਨ ਬਾਅਦ ਵਿੱਚ ਉਹਨੂੰ ਮਾਇਆ ਭੇਜਣੀ ਆ। ਹਾਂਜੀ, ਤੇ ਉਹ ਆਇਆ ਭਾਈ ਮਰਦਾਨਾ ਜੀ ਦੀ ਕੁੱਲ ਵਿੱਚੋਂ ਆ, ਉੱਨੀਵੀਂ ਵੰਸ਼ ਹੈ।
ਮਾਇਆ ਕਈ ਵਾਰੀ ਇਹ ਸਵਾਲ ਵੀ ਖੜਾ ਕਰ ਦਿੰਦੇ, ਜਦੋਂ ਪਾਠੀ ਸਿੰਘ ਨੂੰ ਮਾਇਆ ਦੇਣੀ ਹੈ ਤੇ ਸ਼ਾਇਦ ਉਹ ਤੇ ਸਵਾਲ ਆ ਜਾਂਦਾ, ਬਾਕੀ ਖਰਚਿਆਂ ਤੇ ਸਵਾਲ ਉੱਠ ਜਾਂਦਾ।
ਬਾਬਾ ਤੂੰ ਪੈਸੇ ਬੜੇ ਮੰਗ ਲਏ, ਤੂੰ ਬਾਣੀ ਵੇਚਣ ਆ। ਵਾਹ, ਬਾਣੀ ਕਦੀ ਵਿਕ ਸਕਦੀ ਹੈ? ਜਿਹਨੇ ਆਪਣਾ ਆਪ ਸਮਰਪਿਤ ਕਰਤਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਪਿਓ ਦਾ ਤੇ ਪੁੱਤ ਦਾ ਕੋਈ ਵੰਡਿਆ ਹੁੰਦਾ? ਦੱਸੋ। ਫਰਜ਼ ਕਰੋ ਮੈਂ ਇੱਕ ਗੱਲ ਕਰਦਾ, ਗੋਲਕ ਤੋਂ ਪੈਸੇ ਚੱਕ ਲੇਗਾ ਗ੍ਰੰਥੀ ਤੇ ਤੁਸੀਂ ਰੌਲਾ ਪਾ ਦੇਣਾ, ਉਹ ਪੈਸੇ ਚੁੱਕਦਾ ਫੜ ਲਿਆ। ਉਹਦਾ ਬੂਟਾ ਨਹੀਂ ਲੰਗੜਾ, ਪਤਾ ਨਾ ਉਹਦਾ ਬੜਾ ਰੌਲਾ ਪਾਉਂਦਾ।
ਬਿਲਕੁਲ ਬਿਲਕੁਲ
ਉਹਨੇ ਮੈਨੂੰ ਕਾਲ ਕੀਤੀ ਆਪ, ਮੈਨੂੰ ਕਹਿੰਦਾ, ਮੈਂ ਕੌਣ? ਕਹਿੰਦਾ ਬੂਟਾ ਬੋਲਦਾ। ਮੈਂ ਬੂਟਾ ਸਿੰਘ। ਮੈਂ ਕਿਹੜਾ? ਕਹਿੰਦਾ ਜਿਹਨੂੰ ਗੋਲਕ ਚੋਰ ਕਹਿੰਦੇ। ਮੈਂ ਮੈਂ ਨਹੀਂ ਤੈਨੂੰ ਕਹਿੰਦਾ। ਕਹਿੰਦਾ ਕਿਉਂ? ਮੈਂ ਕਿਹਾ ਤੇਰੀ ਮਜਬੂਰੀ ਹੋਏਗੀ, ਤੂੰ ਇਦਾਂ ਨਹੀਂ ਪੈਸਾ ਚੱਕ, ਤੇਰੀ ਮਜਬੂਰੀ ਹੋਏਗੀ। ਉਹ ਰੋ ਪਿਆ, ਮੇਰੇ ਤੋਂ ਰੋ ਪਿਆ, ਕਹਿੰਦਾ ਮੈਂ ਤੇਰੇ ਨਾਲ ਪੰਗਾ ਲੈਣਾ ਸੀ, ਹੁਣ ਨਹੀਂ ਪੰਗਾ ਲੈਣਾ। ਕਹਿੰਦਾ
ਬਿਲਕੁਲ ਠੀਕ।
ਕਹਿੰਦਾ ਪੰਗਾ ਲੈਣਾ ਤੇ ਮੈਂ ਨਹੀਂ ਲੈਣਾ। ਕਹਿੰਦਾ ਤੂੰ ਬੰਦੇ ਹੋਰ ਨਿਕਲਿਆ। ਅੱਜ ਤੱਕ ਉਹਦੇ ਕੋਲ ਮੇਰੀ ਆਡੀਓ ਰਿਕਾਰਡ ਬੋਲਿਆ ਨਹੀਂ। ਕਹਿਣ ਤੋਂ ਭਾਵ ਆ ਵੀ ਅਸੀਂ ਤੇ ਵੀ ਕਹਿੰਦੇ ਜੇ ਕਿਸੇ ਨੂੰ ਜ਼ਰੂਰਤ ਹੈ ਚੱਕ ਲੇ ਤਾਂ ਕੋਈ ਗੱਲ ਨਹੀਂ, ਜ਼ਰੂਰਤ ਹੋਏਗੀ। ਅਮਲੀ ਨਾ ਚੱਕੇ,
ਹਾਂ,
ਠੀਕ ਹੈ, ਚੋਰ ਨਾ ਚੱਕੇ, ਗ੍ਰੰਥੀ ਚੱਕ ਲੇ, ਕਥਾ ਵਾਚਕ ਚੱਕ ਲੇ, ਉਹਨੂੰ ਜ਼ਰੂਰਤ ਹੈ ਕਿ ਉਹਦੀ ਉਹਨੇ ਆਪਣੀ ਜ਼ਰੂਰਤ ਪੂਰੀ ਕਰ ਲਈ।
ਕਿਉਂਕਿ ਸੰਗਤ ਤੇ ਕਿਤੇ ਨਾ ਕਿਤੇ ਸਵਾਲ ਵੀ ਖੜਾ ਕਰ ਦਿੰਦੀ ਨਾ ਗ੍ਰੰਥੀ ਤੇ, ਨਹੀਂ ਖੁੱਲ ਕੇ ਦਿੰਦੀ ਨਾ।
ਨਹੀਂ ਗੋਲਕ ਕਿਹਦੀ ਹੈ ਬਈ? ਗੋਲਕ ਕਿਹਦੀ ਹੈ?
ਨਹੀਂ, ਗੋਲਕ ਗੋਲਕ ਦੇ ਵਿੱਚ ਭਾਵੇਂ ਸੰਗਤ ਪਾ ਜਾਂਦੀ, ਲੇਕਿਨ ਉੱਧਰ ਰਾਗੀ ਜਦੋਂ ਸਿੰਘ ਕੀਰਤਨ ਕਰਦਾ ਹੁੰਦਾ, ਉਹਦੇ ਵੱਲ ਨਹੀਂ ਕਿਸੇ ਦਾ ਵੀ ਧਿਆਨ ਜਾਂਦਾ।
ਨਹੀਂ ਮੈਂ ਵੈਸੇ ਗੁਰੂ ਕੀ ਗੋਲਕ ਹੈ ਨਾ, ਧਿਆਨ ਨਹੀਂ ਹੁੰਦਾ। ਗੁਰੂ ਕੀ ਗੋਲਕ ਆ, ਜ਼ਰੂਰਤ ਲੈ ਗਿਆ ਬਸ। ਆਪਾਂ ਕਾਹਤੋਂ ਉੱਤੇ ਉਹ ਡਾਂਗਾ ਮਾਰਦੇ ਉਹਨੂੰ, ਜਾਂ ਫਿਰ ਉਹਦਾ ਘਰ ਦਰ ਪੂਰਾ ਕਰੋ। ਅੱਜ ਗ੍ਰੰਥੀਆਂ ਦੀਆਂ ਛੱਤਾਂ ਵੀ ਡਿੱਗੀਆਂ ਪਈਆਂ, ਗ੍ਰੰਥੀਆਂ ਦੇ ਬੱਚੇ ਨਹੀਂ ਪੜ੍ਹ ਰਹੇ। ਹਾਂਜੀ, ਸਾਡੀਆਂ ਗੌਰਮੈਂਟਾਂ ਨੇ, ਸਾਡੇ ਜਿਹੜੇ ਲੀਡਰ ਨੇ ਉਹਨਾਂ ਨੂੰ ਪਤਾ ਕਿੱਥੇ ਲਾਤਾ, ਦਾਲ ਤੇ ਆਟੇ ਤੇ ਲਾਤੇ। ਇਹ ਨਾ ਪੜ੍ਹਨ, ਸਾਡੇ ਬੱਚੇ ਪੜ੍ਹ ਕੇ ਲੀਡਰ ਹੀ ਬਣਨ, ਸਾਡੇ ਬੱਚੇ ਲੀਡਰ ਬਣ। ਵੇਖਿਆ ਨਾ ਕੱਲ੍ਹ ਪਰਸੋਂ ਇੱਕ ਵੀਡੀਓ ਘੁੰਮਣ ਡਈ ਵੀ ਹੁਣ ਤੂੰ ਬਹਿ ਜਾ, ਹੁਣ ਮੁੰਡੇ ਆਪਣੇ ਨੂੰ ਮੌਕਾ ਦੇ ਦੇ। ਇਹ ਕੀ ਹੋ ਰਿਹਾ?
ਬਿਲਕੁਲ ਇਦਾਂ ਹੀ ਹੈ।
ਕਿਹਾ ਕਿਸੇ ਗਰੀਬ ਨੂੰ ਤੂੰ ਉੱਠ ਵੀ ਲੀਡਰ ਬਣ?
ਕੱਲ ਦੀ ਕੱਲ ਦੀ ਵੀਡੀਓ ਹੀ ਹੈ।
ਕਿਹਾ ਕਿਸੇ ਨੂੰ ਵੀ ਤੂੰ ਲੀਡਰ ਬਣ? ਆਹ ਸਾਈਕਲਾਂ ਦੇ ਪੈਂਚਰ ਲਾਉਣ ਵਾਲਾ, ਹੁਣ ਸਾਡੇ ਬੰਦੇ ਵੀ ਕਹਿੰਦੇ ਆਹ ਮੋਬਾਈਲ ਠੀਕ ਕਰਨ ਵਾਲਾ, ਫਲਾਣ ਠੀਕ ਕਰਨ, ਉਹ ਠੀਕ ਹੈ। ਹੁਣ ਹੋਰ ਕੋਈ ਜਿਹੜਾ ਪੜ੍ਹਿਆ ਲਿਖਿਆ ਪੜ੍ਹਾਓ ਕਿਸੇ ਦੇ ਬੱਚੇ ਨੂੰ ਵੀ ਤੂੰ ਪੜ੍ਹ ਕੇ ਲੀਡਰ ਬਣਨਾ। ਮੇਰੀ ਜਿਹੜੀ ਸੋਚ ਹੈ ਨਾ, ਮੇਰੀ ਸੋਚ ਇੱਕੋ ਕਿ ਮੈਂ ਬਟਾਲੇ 'ਚ ਆਈ ਪੀ ਐਸ ਕਾਲਜ ਬਣਾਉਣਾ ਬਸ।
ਬੜੀ ਵੱਡੀ ਇੱਕ ਟੀਚਾ ਲਿਆ ਹੋਇਆ ਹੈ।
ਮੈਂ ਲਿਆ, ਮੈਂ ਆਪਣੇ ਭਰਾਵਾਂ ਨੂੰ ਵੀ ਕਿਹਾ, ਆਪਣੇ ਬੱਚਿਆਂ ਨੂੰ ਵੀ ਕਿਹਾ ਕਿ ਜੇ ਮੈਂ ਮਰ ਮੁਰ ਵੀ ਗਿਆ ਤੇ ਆਈ ਪੀ ਐਸ ਕਾਲਜ ਬਣਾਇਓ ਬਸ। ਬੜਾ ਕੁਝ ਬਣ ਗਿਆ ਯਾਰ। ਇੱਕ ਗੱਲਾਂ ਕਰ, ਤੁਹਾਡੇ ਤੁਹਾਡੇ ਡੀਸੀ, ਤੁਹਾਡੇ ਐਸਐਸਪੀ, ਤੁਹਾਡੇ ਡੀਐਸਪੀ ਬਿਹਾਰੀ ਨੇ, ਤੇ ਤੁਸੀਂ ਬਿਹਾਰੀ ਨੂੰ ਕਹਿੰਦੇ ਸਾਹਿਬ ਬਹਾਦਰ, ਸਾਹਿਬ ਬਹਾਦਰ। ਉਹ ਤੁਹਾਨੂੰ ਨਫ਼ਰਤ ਨਾਲ ਵੇਖਦੇ ਆ। ਉਹ ਤੁਹਾਡਾ ਕਿਤੇ ਬੈਠਾ ਹੋਵੇ ਪੰਜਾਬੀ, ਭਾਵੇਂ ਬਾਹਮਣ ਦਾ ਪੁੱਤ ਪੰਜਾਬੀ ਹੋਵੇ, ਭਾਵੇਂ ਈਸਾਈ ਦਾ ਪੁੱਤ ਪੰਜਾਬੀ ਹੋਵੇ, ਭਾਵੇਂ ਮੁਸਲਮਾਨ ਦਾ ਪੁੱਤ ਪੰਜਾਬੀ, ਭਾਵੇਂ ਸਿੱਖ ਦਾ ਪੁੱਤ ਪੰਜਾਬੀ, ਆਈਪੀਐਸ ਹੋਵੇ, ਉਹਨੂੰ ਪਤਾ ਵੀ ਪੰਜਾਬੀ ਸੱਭਿਅਤਾ ਕੀ, ਪੰਜਾਬੀ ਲੋਕ ਕਿੱਦਾਂ ਦੇ ਨੇ।
ਬਿਲਕੁਲ, ਇੱਕ ਸਿੱਖਿਆ ਦਾ ਲੰਗਰ ਜਿਹੜਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ। ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਬਟਾਲੇ 'ਚ ਬਣਾਉਣਾ ਮੇਰਾ ਸੁਪਨਾ ਆ ਬਸ।
ਚਲੋ, ਵੱਡੇ ਟੀਚੇ ਨੇ। ਤਿੰਨ ਦਿਨ ਦਾ ਸਮਾਗਮ ਰਹੇਗਾ ਬਟਾਲੇ ਦੇ ਵਿੱਚ। ਬਾਬਾ ਜੀ ਦੇ ਟੀਚੇ ਵੀ ਬਹੁਤ ਵੱਡੇ ਨੇ ਔਰ ਲਗਾਤਾਰ ਸੇਵਾ ਕਰਦੇ ਨੇ ਔਰ ਲਗਾਤਾਰ ਸਮਾਜ ਦੇ ਵਿੱਚ ਇੱਕ ਆਪਣੇ ਵਕਤ ਨਾਲ ਦੀ ਸੇਵਾ, ਕਿਉਂਕਿ ਚਾਹੇ ਉਹ ਹੜ੍ਹ ਵਾਲੀ ਫਲੱਡ ਸਿਚੁਏਸ਼ਨ ਸੀ, ਚਾਹੇ ਕੋਈ ਵੀ ਆਪਦਾ ਜਾਂ ਉਸ ਤਰੀਕੇ ਨਾਲ ਵੀ ਕਿ ਜਿਹੜੇ ਲੋੜਵੰਦ ਨੇ, ਸਿੱਧੇ ਤੌਰ ਸਿੱਧੇ ਤੌਰ ਤੇ ਕਹਿ ਲਈਏ ਕਿ ਲੋੜਵੰਦਾਂ ਦੀ ਮਦਦ ਲਈ ਬਾਬਾ ਹਰਜੀਤ ਸਿੰਘ ਜੀ ਹਰ ਵੇਲੇ ਖੜੇ ਨੇ।